ਹੈਗੀਆਂ ਬਾਹਰ ਪੁਲਿਸ ਦਾ ਰੋਲ ਹੀ ਨਹੀਂ ਚੰਨੀ ਸਾਹਿਬ, ਇਹ ਗੁੰਮਰਾਹ ਕਰਦੇ ਪਏ ਆ ਭਾਜੀ। ਗੱਡੀਆਂ ਪਰਾਂ ਕਰਾਓ ਜੀ।
ਭਾਜੀ
ਛੋਟਾ ਜਿਹਾ ਕੋਠੀ 'ਚ ਕਰਾਂਗੇ, ਗੱਡੀਆਂ ਪਰਾਂ ਕਰਾਓ ਪਹਿਲਾਂ। ਗੱਡੀਆਂ ਪਰਾਂ ਕਰਾਓ ਵੀ।
2 ਮਿੰਟ, 2 ਮਿੰਟ।
ਔਰ ਛੋਟੇ ਆ ਸਾਡੇ ਕੋਲ ਡਾਕਟਰ ਸਾਹਿਬ।
ਇਹਨਾਂ ਪਾਸ ਸਟੇ ਹੈਗੀ ਆ, ਉਹ ਕੋਰਟ ਤੋਂ ਜੋ ਮਰਜ਼ੀ ਕਰਾ ਲੈਣ। ਇਹਨਾਂ ਨੂੰ ਪੋਜੀਸ਼ਨ ਵਿੱਚ ਹੈਗਾ, ਪੋਜੀਸ਼ਨ ਖਤਮ ਤੁਸੀਂ ਇਸ ਤਰ੍ਹਾਂ ਕਰੋ।
ਭਾਜੀ ਦੇਖਿਓ।
ਹੈਗੀਆਂ ਬਾਹਰ, ਪੁਲਿਸ ਦਾ ਰੋਲ ਹੀ ਨਹੀਂ ਚੰਨੀ ਸਾਹਿਬ, ਇਹ ਗੁੰਮਰਾਹ ਕਰਦੇ ਪਏ ਆ ਭਾਜੀ।
ਸਰ ਦੇਖੋ ਜੀ, ਸਾਰਾ ਦੇਖੋ ਗੱਡੀਆਂ ਲੱਗੀਆਂ ਜੀ। ਆਹ ਦੇਖੋ, ਗੱਡੀਆਂ ਦਾ ਰਸਤਾ ਬੰਦ ਕੀਤਾ ਜੀ।
ਆ ਗੱਡੀਆਂ ਪਰਾਂ ਕਰਾਓ ਜੀ।
ਸਰ ਉਹਦਾ ਆ ਸਰ ਦੇਖੋ, ਇੱਟਾਂ ਕਾਲੀਆਂ ਹੋਈਆਂ ਜੀ। ਮੇਰੇ 10 ਸਾਲ ਦੇ ਮੇਰੇ ਕਬਜ਼ੇ 'ਚ, ਦੇਖੋ ਕਬਜ਼ੇ ਗੇਟ ਲੱਗੇ ਜੀ, ਇੰਤਕਾਲ ਨਕਸ਼ੇ ਸਭ ਕੁਝ ਪਾਸ ਹੈ ਜੀ ਮੇਰਾ ਜੀ। ਇਹ ਸਭ ਮੈਨੂੰ ਧੱਕਾ ਕਰਦੇ, ਕੋਰਟ ਦੇ ਆਰਡਰ ਆਪਣੇ ਕੋਲ ਆ ਜੀ। ਉਹਨਾਂ ਨੇ ਰੇਟ ਜਿਹੜੇ ਨੰਬਰ ਕਰਦੇ, ਉਹ ਨੰਬਰਾਂ ਦੇ ਚੈਲੰਜ ਹੋ ਗਏ, ਤਾਂ ਖਤਮ ਹੀ ਹੋ ਗਏ ਤਾਂ।
ਡਿਸੀਜਨ ਤਾਂ ਤੁਸੀਂ ਲੈ ਰਹੇ ਹੋ, ਅਸੀਂ ਤਾਂ ਲੈਣਾ ਹੀ ਨਹੀਂ ਕੁਝ ਨਹੀਂ। ਅਸੀਂ ਕਰਦੇ ਮੈਂ ਤਾਂ ਸਿਰਫ ਦੇਖਣ
ਮੋਰੇ ਪਾਰਟੀ ਵੀ ਮੋਰੇ ਹੈ ਨਹੀਂ ਕੋਈ
ਪਾਰਟੀ ਵੀ ਨਹੀਂ
ਆਇਆ।
ਸਰ, ਇੱਥੇ ਆ ਜਾਓ ਜੀ।
ਡੀਸੀਪੀ ਸਾਹਿਬ ਜਿਹਦੇ ਵੱਲ।
ਮੈਂ ਦੱਸੋ ਇੱਕ ਮਿੰਟ, ਲਾਅ ਐਂਡ ਆਰਡਰ ਦੀ ਕਿਹੜੀ ਪ੍ਰੋਬਲਮ ਹੈ? ਕੱਲੀ ਪੁਲਿਸ ਹੈ ਇੱਥੇ ਤੇ ਹੋਰ ਤਾਂ ਕੋਈ ਬੰਦਾ ਹੀ ਨਹੀਂ।
ਦੂਜਾ ਬੰਦਾ ਹੈ ਹੀ ਨਹੀਂ।
ਪਾਰਟੀ ਨੂੰ ਅਸੀਂ ਰੋਕ ਕੇ ਜੇ ਆਮੋ ਸਾਹਮਣੇ ਸਰ
ਨਹੀਂ ਨਹੀਂ, ਤੁਸੀਂ ਰੋਕ ਨਹੀਂ ਗਏ ਨੇ, ਤੁਸੀਂ ਰੋਕ ਨਹੀਂ ਰਹੇ, ਤੁਸੀਂ ਕਬਜ਼ਾ ਲੈ ਰਹੇ ਹੋ। ਇੱਕ ਬੰਦਾ ਇੱਥੇ ਦੱਸੋ ਦੂਸਰੀ ਪਾਰਟੀ ਦਾ, ਪਿਛਲੇ 1 ਮਹੀਨੇ ਤੋਂ ਕੋਈ ਇੱਥੇ ਬੰਦਾ ਨਹੀਂ ਆਇਆ।
ਅਸੀਂ ਰਿਕੁਐਸਟ ਕਰ ਰਹੇ ਸਟੇਟਸ ਕੋ ਦੀ
ਨਹੀਂ ਬੜਿਆ ਇਹ ਕਿਹੜਾ ਲਗਾਤਾਰ ਜੀ।
ਕਰ ਰਹੇ ਸਟੇਟਸ ਕੋ ਦੀ ਸਰ, ਸਟੇਟਸ ਕੋ ਦੀ।
ਦੂਸਰੀ ਪਾਰਟੀ ਹੈ ਮੁੱਖ ਮੰਤਰੀ Punjab ਤੇ ਸਰਕਾਰ ਜਿਹੜੀ ਤੁਹਾਨੂੰ ਭੇਜਦੀ ਹੈ ਕਿ ਇੱਥੇ ਕਬਜ਼ਾ ਕਰੋ ਚੱਲ ਕੇ, ਇਸ ਤਰ੍ਹਾਂ ਨਹੀਂ ਹੋਇਆ ਕਰਦਾ।
ਨਹੀਂ ਸਰ,
ਤੁਸੀਂ ਪਲੀਜ਼ ਕੰਮ ਚੱਲਣ ਦਿਓ।
ਏਦਾਂ ਨਹੀਂ ਹੋਣ ਹੀ ਨਹੀਂ ਦੇਣਾ, ਜੋ ਮਰਜ਼ੀ ਕਰ ਲੈ।
ਸਟੇਟਸ ਕੋਈ ਹੈ, ਇਹਨੇ ਕੰਮ ਕਰ ਰਹੇ ਹੈ ਅੰਦਰ ਤਾਂ ਇਹਨਾਂ ਕੋਲ ਸਟੇਟਸ ਦਾ ਮਤਲਬ ਇਹ ਥੋੜਾ ਤੁਸੀਂ ਕਬਜ਼ਾ ਕੇ ਬਾਹਰ ਕੱਢ
ਭਾਈ ਯਾਰ।
ਨਹੀਂ ਸਰ, ਕਬਜ਼ਾ ਨਹੀਂ ਦਵਾਉਣ ਦਾ ਹੈਗਾ ਸਰ, ਸਿਰਫ ਜਿਹੜਾ ਸਟੇਟਸ ਕੋ ਹੈ ਕਿ ਕੋਈ ਵੀ ਧਿਰ ਕੁਛ ਨਾ ਕਰੇ ਜਿੰਨੀ ਦੇਰ ਤੱਕ ਸਰ।
ਦੋ। ਇਹਨਾਂ ਨੂੰ ਕਹਿ ਦਿੰਦੇ ਬਾਕੀ ਕੰਮ ਕਰ ਲੈਣ, ਲੈਂਟਰ ਲੂੰਟਰ ਨਾ ਪਾਣ, ਇੰਨਾ ਕੁ ਗੱਲ ਕਰ ਲਓ।
ਗੱਡੀਆਂ ਸਾਈਡ ਨੂੰ ਕਰਾ ਦਿਓ ਬਾਈ ਜੀ ਬਸ।
ਚੰਨੀ ਸਾਹਿਬ, ਅਗਲਾ ਡਿਸੀਜਨ ਫਿਰ ਕਦੋਂ ਦਈਏ ਇਹਨਾਂ ਨੂੰ ਆਪਾਂ, ਜਿਹੜੇ ਨਹੀਂ ਇਹ ਗੱਡੀਆਂ ਪਰਾਂ ਕਰਦੇ ਆ? ਜਿਹਦੇ ਵੱਲ ਤੁਸੀਂ ਆਏ, ਬੰਦੇ ਕਿਹੜੇ ਆ? ਤੁਹਾਡਾ ਰੌਲਾ ਹੀ ਕੋਈ ਨਹੀਂ।
ਪਰ ਆਸ਼ੂ ਜੀ ਲਾ ਲਓ ਅੱਗੇ ਭਾਈ, ਦੇਖੋ ਦੇਖੋ, ਪਹਿਲਾਂ ਨੂੰ ਬਾਕੀ ਪਿੱਛੇ ਪਿੱਛੇ ਭਾਜੀ, ਭਾਜੀ ਪਿੱਛੇ।
ਇੱਥੇ ਮੈਂ ਆਇਆ,
ਥੱਲੇ ਕਰੋ ਯਾਰ।
ਸਾਡੀ ਐਮਸੀ ਹੈ ਬਿਮਲਾ ਰਾਣੀ, ਉਹਨਾਂ ਦੇ ਪਤੀ ਹੈਗੇ ਵਿਜੇ ਕੁਮਾਰ ਜੀ, ਬਹੁਤ ਹੀ ਸਾਡੇ congress ਦੇ ਐਕਟਿਵ ਮੈਂਬਰ ਹੈ ਇਹ ਔਰ ਵੱਡੇ ਪੱਧਰ ਤੇ ਇਲੈਕਸ਼ਨ ਦੇ ਵਿੱਚ ਕੰਮ ਕਰ ਰਹੇ। ਇੱਥੇ ਮੁੱਖ ਮੰਤਰੀ ਜੀ ਆਏ ਆ bhagwant mann ਜੀ, ਤੇ ਸਾਡੇ ਐਮਸੀਆਂ ਨੂੰ ਜ਼ਬਰਦਸਤੀ ਉਹਨਾਂ ਦੇ ਕੰਮਾਂ ਦੇ ਵਿੱਚ ਪੁਲਿਸ ਤੋਂ ਵੱਲੋਂ ਡਰਾ ਧਮਕਾ ਕੇ ਉਹਨਾਂ ਨੂੰ ਜੁਆਇਨ ਕਰਾਉਣ ਵਾਸਤੇ ਜ਼ੋਰ ਪਾਇਆ ਜਾ ਰਿਹਾ।
ਇੱਥੇ ਸਾਡੀ ਇਸ ਐਮਸੀ ਦਾ ਕੰਮ ਚੱਲ ਰਿਹਾ, ਇਹਨਾਂ ਕੋਲ ਸਟੇ ਆਰਡਰ ਹੈ, ਕੋਰਟ ਨੇ ਆਰਡਰ ਦਿੱਤੇ ਹੋਏ ਹੈ। 15 ਤੋਂ ਲੈ ਕੇ ਅੱਜ ਤੱਕ ਇਹਨਾਂ ਦਾ ਗੇਟ ਲੱਗਿਆ ਵਾ, ਕਬਜ਼ਾ ਹੈ ਤੇ ਬਿਲਕੁਲ ਸਹੀ ਤਰੀਕੇ ਦੇ ਨਾਲ ਇਹਨਾਂ ਦਾ ਕੰਮ ਚੱਲਦਾ ਸੀ। ਲੇਕਿਨ ਹੁਣ ਇਹ ਇਲੈਕਸ਼ਨ ਆਉਣ ਕਰਕੇ ਇਹਨਾਂ ਦੇ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ ਹੈ। ਜਿੱਧਰ ਨੂੰ ਦੇਖੋ ਪੁਲਿਸ ਖੜੀ ਹੈ, ਪੁਲਿਸ ਕਰਮਚਾਰੀ ਖੜੇ ਹੈ, ਐਸਪੀ ਤੱਕ ਦੇ ਰੈਂਕ ਦੇ ਅਫਸਰ ਇੱਥੇ ਲਗਾਏ ਹੋਏ ਹੈ। ਇਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਅੱਜ ਇਹ ਪਾਰਟੀ ਜੁਆਇਨ ਕਰਨ, ਨਹੀਂ ਤਾਂ ਇਹਨਾਂ ਦਾ ਇਹ ਕਬਜ਼ਾ ਲੈ ਲਿੱਤਾ ਜਾਏਗਾ। ਵਿਰੋਧੀ ਪਾਰਟੀ ਇੱਥੇ ਕੋਈ ਨਹੀਂ ਹੈ, ਸਿਰਫ ਪੁਲਿਸ ਹੀ ਵਿਰੋਧੀ ਪਾਰਟੀ ਦਾ ਕੰਮ ਕਰ ਰਹੀ ਹੈ। ਇਹਨਾਂ ਤੋਂ ਕਬਜ਼ਾ ਖੋਹ ਰਹੀ ਹੈ ਤੇ ਇਹਨਾਂ ਨੂੰ ਇੱਥੇ ਸਵੇਰੇ 7 ਵਜੇ ਤੋਂ 200-400 ਬੰਦਾ ਪੁਲਿਸ ਦਾ ਲਗਾ ਕੇ ਕਿਸੇ ਨੂੰ, ਕੰਮ ਕਰਨ ਵਾਲਿਆਂ ਨੂੰ ਜਾਂ ਜਿਹੜੇ ਮਾਲਕ ਹੈ ਉਹਨਾਂ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਹੈ। ਮੈਂ ਇਲੈਕਸ਼ਨ ਕਮਿਸ਼ਨ ਤੋਂ ਹੀ ਮੰਗ ਕਰਦਾ ਤੇ Punjab ਸਰਕਾਰ, ਮੁੱਖ ਮੰਤਰੀ ਜੀ ਜਿਹੜੇ ਇੱਥੇ ਆ ਕੇ ਰਹੇ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਮੁੱਖ ਮੰਤਰੀ ਜੀ, ਕਿਆ ਤੁਸੀਂ ਨਜਾਇਜ਼ ਕਬਜ਼ੇ ਕਰਾ ਕੇ ਸਾਡੇ ਐਮਸੀ ਲੈਵਲ ਦੇ ਬੰਦਿਆਂ ਨੂੰ ਧਮਕਾ ਕੇ ਇਲੈਕਸ਼ਨ ਜਿੱਤਣ ਆਏ ਹੋ, ਜਾਂ ਤੁਸੀਂ ਇੱਥੇ ਇਲੈਕਸ਼ਨ ਕਰਾਉਣ ਵਾਸਤੇ ਇੱਥੇ ਦੇ ਲੋਕਾਂ ਦੇ ਕੰਮ ਕਰਨ ਆਏ ਹੋ? ਇਹ ਲੋਕਾਂ ਦੇ ਕੰਮ ਹੈ। ਇੱਕ ਐਮਸੀ ਲੈਵਲ ਦਾ ਬੰਦਾ, ਉਸ ਨੂੰ ਅੱਜ ਧਮਕਾਇਆ ਜਾ ਰਿਹਾ ਕਿ ਤੂੰ ਅੱਜ ਦੁਪਹਿਰ ਤੱਕ ਪਾਰਟੀ ਜੁਆਇਨ ਕਰ, ਨਹੀਂ ਤੇਰਾ ਕਬਜ਼ਾ ਕਰ ਲਿਆ ਜਾਏਗਾ। ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਣਗੇ। ਇਹਦੇ ਕੋਲ ਸਟੇ ਹੈ। ਆਹ ਦੇਖੋ ਕਿੰਨੀ ਬਿਲਡਿੰਗ ਖੜੀ ਹੋ ਗਈ ਹੈ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਮੁੱਖ ਮੰਤਰੀ ਜੀ ਆਏ ਆ, ਉਹਨਾਂ ਨੂੰ ਦੂਸਰੀ ਪਾਰਟੀ ਨੇ ਅਪਰੋਚ ਕੀਤਾ ਤਾਂ ਇੱਥੇ ਕਬਜ਼ਾ ਹੋ ਗਿਆ। ਹੁਣ ਇਹਦਾ ਕੰਮ ਰੋਕਿਆ ਜਾ ਰਿਹਾ ਹੈ। ਐਸੀ ਪੁਲਿਸ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਓ, ਉਹਨਾਂ ਨੂੰ ਓਨਰ ਕੀਤਾ ਜਾਏਗਾ। ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਿਸੇ ਬੰਦੇ ਨੂੰ ਡਿਸਪੋਜੈਸ ਕਰੋ। ਇਹਨਾਂ ਪਾਸ ਇੱਥੇ ਦੀ ਰਜਿਸਟਰੀਆਂ ਹੈ, ਇਹਨਾਂ ਕੋਲ ਇੱਥੇ ਐਨਓਸੀ ਹੈ, ਇੱਥੇ ਦੀ ਸਰਕਾਰ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਇੱਥੇ ਨਕਸ਼ੇ ਪਾਸ ਕੀਤੇ ਹੈ।
ਨਕਸ਼ੇ ਪਾਸ ਜੀ।
ਨਕਸ਼ੇ ਪਾਸ ਕਰਨ ਤੋਂ ਬਾਅਦ ਮੌਕਾ ਦੇ ਕੇ ਉਹਨਾਂ ਨੇ ਨਕਸ਼ੇ ਪਾਸ ਕਰਕੇ ਇਹਨਾਂ ਨੂੰ ਅਲਾਉ ਕੀਤਾ ਕਿ ਇਹ ਇੱਥੇ ਆਪਣੀ ਬਿਲਡਿੰਗ ਬਣਾਉਣ। ਸਾਰਾ ਕੁਝ ਪ੍ਰੋਸੀਜਰ ਦੇ ਤਹਿਤ ਹੋਇਆ ਅੱਜ ਤੱਕ। ਸੀਵਰੇਜ ਵਾਟਰ ਸਪਲਾਈ ਇੱਥੇ ਇਹਨਾਂ ਦੇ ਨਾਮ ਤੇ ਚੱਲਦਾ। ਫਿਰ ਕਿਹੜੀ ਗੱਲ ਤੋਂ ਅੱਜ ਪੁਲਿਸ ਆ ਕੇ ਇੱਕਦਮ ਇਹਨਾਂ ਨੂੰ ਰੋਕਣ ਲੱਗ ਗਈ ਹੈ? ਮੈਂ ਪੁਲਿਸ ਨੂੰ ਬੇਨਤੀ ਕਰਦਾ ਕਿ ਕੋਰਟ ਵਿੱਚੋਂ ਜਿਹੜੇ ਮਰਜ਼ੀ ਆਰਡਰ ਲਿਆਉਣ, ਇਹਨਾਂ ਕੋਲ ਹੈਗੇ ਆ ਸਟੇ ਦੇ ਆਰਡਰ ਕਿ ਇਹਨਾਂ ਨੂੰ ਇੰਟਰਫੇਅਰ ਨਹੀਂ ਕੀਤਾ ਜਾਏਗਾ। ਇਹ ਦੂਸਰੀ ਪਾਰਟੀ ਕੋਈ ਪਾਰਟੀ ਕਿਸੇ ਤਰ੍ਹਾਂ ਨਹੀਂ ਕਰ ਸਕਦੀ। ਉਹ ਆਉਂਦੇ ਹੀ ਨਹੀਂ ਆ ਦੂਸਰੀ ਪਾਰਟੀ, ਪੁਲਿਸੇ ਪਾਰਟੀ ਬਣੀ ਹੋਈ ਹੈ ਤੇ ਪੁਲਿਸ ਹੀ ਕਾਰਵਾਈ ਕਰ ਰਹੀ ਹੈ।
ਪੁਲਿਸ
ਚੰਨੀ ਸਾਹਿਬ ਨਾ ਕੇਸ ਕੇਸ
ਐਸੀ ਇਹ ਨਜਾਇਜ਼ ਹੋਣ ਨਹੀਂ ਦੇਣੀ ਤੇ ਅਸੀਂ ਇਹ ਪੂਰੇ jallandhar ਵਾਈਡ, ਜ਼ਿਲ੍ਹਾ ਵਾਈਜ਼ ਪ੍ਰੋਟੈਸਟ ਸ਼ੁਰੂ ਕਰਾਂਗੇ। ਇਹ ਇਲੈਕਸ਼ਨ ਛੱਡ ਕੇ ਅਸੀਂ ਪਹਿਲਾਂ ਇਸੇ ਕੰਮ ਦੇ ਮਗਰ ਪੈ ਜਾਣਾ। ਸਾਡੇ ਬੰਦੇ ਹੀ ਜੇ ਤੋੜ ਤੋੜ ਕੇ, ਧੂ ਧੂ ਕੇ ਲੈ ਗਏ, ਖਿੱਚ ਖਿੱਚ ਕੇ। ਆਹ ਖੜੇ ਸਾਡਾ ਐਮਸੀ ਦੇ ਪਤੀ, ਇਹ ਕਹਿੰਦਾ ਜੀ ਮੈਨੂੰ ਅੱਜ ਜੁਆਇਨ ਕਰਨੇ ਨੂੰ ਕਹਿ ਰਹੇ, ਜਦੇ ਪੁਲਿਸ ਹਟ ਜਾਏਗੀ। ਕਿਉਂ ਜੀ ਦੱਸੋ?
ਜੀ ਦੇ ਲਓ, ਮੈਨੂੰ ਧੱਕਾ, ਬਿਲਕੁਲ ਮੇਰੇ ਨਾਲ ਧੱਕਾ ਹੋਇਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਹਾਂ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਇਹਨਾਂ ਨੇ ਬੰਦਿਆਂ ਨੂੰ ਧੱਕਾ, ਮੈਨੂੰ ਧੱਕਾ ਤੇ ਕੀਤਾ ਜਾ ਰਿਹਾ, ਇਹਨਾਂ ਨੂੰ ਧੱਕਾ ਦੇ ਕੀਤਾ ਜਾ ਰਿਹਾ ਮੇਰੇ ਨੂੰ ਆ ਕੇ ਹੈ।
ਹਾਂਜੀ ਹਾਂਜੀ, ਦੱਸੋ ਕੀ ਮਾਮਲਾ, ਪੂਰਾ ਮਾਮਲਾ ਕੀ ਹੈ? ਪੂਰਾ ਦੱਸੋ ਮਾਮਲਾ ਕੀ ਹੈ?
ਇਹ ਮਾਮਲਾ ਜੀ, ਇਹ ਜਿਹੜੇ ਬੜੇ ਇੱਥੇ ਜਿਹੜੇ ਕੰਮ ਚੱਲਦਾ ਆ, ਇਹਦੇ ਨਕਸ਼ੇ ਕਾਰਪੋਰੇਸ਼ਨ ਵੱਲੋਂ ਪਾਸ ਆ। ਇਹਨਾਂ ਦੀਆਂ ਐਨਓਸੀਆਂ ਕੱਚੀਆਂ ਪੱਕੀਆਂ ਔਰ ਇਹਨਾਂ ਐਨਓਸੀ ਨਕਸ਼ੇ ਅਸੀਂ ਪਾਸ ਕਰਵਾਏ ਹੋਏ ਆ। ਜਿਹੜੇ ਬੰਦਿਆਂ ਦੀ ਪੁਲਿਸ ਮਦਦ ਕਰਦੀ ਆ, ਉਹਨਾਂ ਖਸਰਿਆਂ ਦੇ ਉੱਤੇ ਕੋਰਟ ਵੱਲੋਂ ਸਟੇ ਲੱਗ ਚੁੱਕਾ ਆ। ਕੋਰਟ ਲੱਗੇ, ਉਹ ਕੋਰਟ ਉਹਨਾਂ ਲਾਤਾ ਹੋਇਆ।
ਦੂਜੀ ਪਾਰਟੀ ਦਾ ਕੀ ਨਾਮ ਹੈ?
ਦੂਜੀ ਪਾਰਟੀ ਇਹਨਾਂ ਨੂੰ ਪੁੱਛੋ, ਪੁਲਿਸ ਦਾ ਨਾਂ ਹੀ ਨਹੀਂ ਪਤਾ ਜੀ ਉਹਨਾਂ ਦਾ।
ਪਤਾ ਨਹੀਂ, ਮੋਹਰੇ ਨਹੀਂ ਆ ਰਹੇ।
ਪੁਲਿਸ ਮੋਹਰੇ ਆਉਂਦੀ ਜੀ।
ਕੀ ਪੁਲਿਸ ਕੀ ਕਹਿੰਦੀ ਹੈ ਤੁਹਾਨੂੰ?
ਉਹ ਸਾਨੂੰ ਕਹਿੰਦੀ ਹੈ ਜੀ ਉਹਨਾਂ ਦੀ ਮਦਦ ਕਰਦੇ, ਸਾਨੂੰ ਇਹ ਜਗ੍ਹਾ ਛੱਡ ਦਿਓ, ਬਸ ਇਹ ਜਗ੍ਹਾ ਛੱਡ ਦਿਓ, ਉਹਨੂੰ ਦੇਣੀ ਹੈ ਜੀ।
ਤੁਹਾਨੂੰ ਧਮਕੀ
ਤੇ ਇੱਕ ਚੰਨੀ ਸਾਹਿਬ ਕਹਿੰਦੇ ਆ ਕਿ ਪਾਰਟੀ 'ਚ ਸ਼ਾਮਲ ਹੋਣ ਦੀ ਗੱਲ,
ਪਹਿਲੀ ਗੱਲ ਉਹ ਵੀ ਯਾਨੀ ਕਿ ਜੀ ਆਪਣੇ ਰੈਵਨਿਊ ਵੱਡਾ ਜੀ, ਕੋਰਟ ਵੱਡੀ ਹੁੰਦੀ ਹੈ ਜੀ।
ਨਹੀਂ, ਚੰਨੀ ਸਾਹਿਬ ਕਹਿੰਦੇ ਤੁਹਾਨੂੰ ਪਾਰਟੀ 'ਚ ਸ਼ਾਮਲ ਹੋਣ ਲਈ ਕਿਹਾ
ਪਾਰਟੀ 'ਚ ਸ਼ਾਮਲ ਹੋਣ ਲਈ ਕਿਹਾ ਜਾ
ਉਹ ਇਹਨਾਂ ਬੰਦੇ ਸੁਨੇਹੇ ਭੇਜਦੇ ਸਾਨੂੰ, ਤੁਹਾਡਾ
ਜਾ ਰਿਹਾ।
ਕਿਹਨਾਂ ਨੇ?
ਕੰਮ ਕਰਵਾਉਂਦੇ ਆ।
ਕੌਣ ਕਹਿ ਰਿਹਾ?
ਮੈਂ ਉਹ ਨਾਂ ਨਹੀਂ ਦੱਸ ਸਕਦਾ ਜੀ, ਨਾਂ ਨਹੀਂ ਦੱਸਦਾ, ਪ੍ਰਸ਼ਾਸਨ ਬੰਦੇ ਨਾਂ ਨਹੀਂ ਦੱਸ ਸਕਦਾ ਮੈਂ।
ਪ੍ਰਸ਼ਾਸਨ ਹੀ ਲੱਗਾ ਪਿਆ।
ਸਾਡੇ ਸੀਐਮ ਸਾਹਿਬ ਮੇਰੇ ਸਤਿਕਾਰਯੋਗ ਬੈਠੇ ਆ, ਚੰਨੀ ਸਾਹਿਬ ਬੈਠੇ, ਮੈਂਬਰ ਪਾਰਲੀਮੈਂਟ, ਸਾਡੇ ਸਾਰੇ ਐਮਐਲਏ ਵਗੈਰਾ ਬੈਠੇ ਆ। ਔਰ ਦੇਖੋ ਅੱਜ ਮੈਂ ਜਦੋਂ ਉਧਰ ਚੱਲ ਜਾਵਾਂ ਤੇ ਸਭ ਕੁਝ ਪਾਸ ਹੋਇਆ, ਸਭ ਕੁਝ ਸਹੀ ਹੋ ਜਾਣਾ ਜੀ। ਇਹ ਜਗ੍ਹਾ ਮੇਰੀ 9 ਸਾਲ ਪਹਿਲਾਂ ਲਈ ਹੋਈ ਆ। ਉਸ ਬੰਦੇ ਨੇ ਜਗ੍ਹਾ ਸਿਰਫ 1 ਸਾਲ ਪਹਿਲਾਂ ਲਈ ਸੀਗੀ ਤੇ ਉਹਨੇ ਉਹਦੇ ਵਾਸਤੇ ਪੁਲਿਸ ਨੇ ਕੰਮ ਕਰਦੀ ਆ।
ਤੁਹਾਨੂੰ
ਉਹ ਦੇਖੋ ਤੁਸੀਂ ਹੁਣ ਵੀ ਚੈੱਕ ਕਰ ਲਓ, ਉਹ ਪਾਰਟੀ ਇੱਥੇ ਹੈ ਨੀ ਗੀ।
ਉਹਦੀ ਟ੍ਰਾਂਸਫਰ ਹੀ ਕੈਂਸਲ ਹੋ ਗਈ ਹੈ।
ਅਸੀਂ ਆਏ ਔਰ ਮੇਰੇ ਸਾਰੇ ਸਤਿਕਾਰਯੋਗ ਸਾਡੇ ਐਮਐਲਏ, ਐਕਸ ਐਮਐਲਏ, ਸਾਰੇ ਸਾਹਿਬਾਨ, ਮੈਂਬਰ ਪਾਰਲੀਮੈਂਟ ਸਾਰੇ ਨਾਲ ਬੈਠੇ ਨੇ ਆ ਕੇ, ਪਰ ਉਹ ਪਾਰਟੀ ਇੱਥੇ ਹੈ ਨਹੀਂ।
ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ?
ਬਹੁਤ ਡਰਾਇਆ ਧਮਕਾਇਆ ਸਵੇਰੇ ਇਹਨਾਂ ਨੇ ਮੇਰੇ ਬੰਦਿਆਂ ਦੇ
ਨਾਮ ਤਾਂ ਦੱਸ ਦਿਓ
ਅਸੀਂ
ਉੱਤੇ, ਜਿਹੜੇ ਲੇਬਰ ਵਾਲੇ ਉਹਨਾਂ ਨੂੰ ਡੰਡੇ ਮੈਂ ਚੜਾਇਆ ਉੱਥੋਂ ਜੀ,
ਇਹਨਾਂ ਵੱਲੋਂ ਜੀ ਧਮਕਾਇਆ ਜਾ ਰਿਹਾ
ਸਰ।
ਉਹ ਸਾਨੂੰ ਅੰਦਰ ਨਹੀਂ ਵੜਨ ਦਿੱਤਾ।
ਨਾਮ ਤਾਂ ਦੱਸ ਦਿਓ ਉਹਨਾਂ ਦਾ, ਕੌਣ ਨੇ ਲੋਕ, ਨਾਮ ਤਾਂ ਦੱਸ ਸਕਦੇ ਹੋ?
ਜਿਹੜੇ ਕਿਹੜੇ ਜੀ?
ਜਿਹੜੇ ਧਮਕਾ ਰਹੇ ਆ।
ਧਮਕਾ ਰਹੇ ਆ ਪ੍ਰਸ਼ਾਸਨ ਡਿਪਟੀ ਸਾਹਿਬ ਖੜੇ ਆ, ਏਸੀਬੀ ਖੜੇ ਆ, ਐਸਐਚਓ ਖੜੇ ਆ, ਤੇ ਨਾਮ ਹੀ ਨਹੀਂ ਦੱਸਦੇ ਪਏ ਦੂਜੀ ਪਾਰਟੀ ਕੌਣ ਆ।
ਇਹ ਸਾਨੂੰ ਤਾਂ ਪਤਾ ਨਹੀਂ ਤਾਂ ਏਸੀਪੀ ਨਿਰਮਲ ਸਿੰਘ ਹੋਣੀ ਹੈ ਜੀ, ਏਸੀਪੀ ਨਿਰਮਲ ਸਿੰਘ ਜੀ ਹੈ ਜੀ, ਤੇ ਨਾਲ ਐਸਐਚਓ ਸਾਹਿਬ ਨੇ ਜਿਹੜੇ ਨਾਲ ਬਦਲ ਚੌਂਕੀ ਇੰਚਾਰਜ।
ਇਹ ਧਮਕਾ ਰਹੇ ਨੇ, ਇਹ ਧਮਕਾ ਰਹੇ ਆ।
ਬਿਲਕੁਲ ਧਮਕਾਉਂਦੇ ਸਾਨੂੰ ਬਹੁਤ ਜ਼ਿਆਦਾ।
ਏਸੀਪੀ ਸਾਹਿਬ ਕੀ ਕਹਿੰਦੇ?
ਚੰਨੀ ਸਾਹਿਬ,
ਇਹ ਭਾਈ ਮੈਂ ਧਮਕਾ ਤਿੰਨੇ ਬੰਦਿਆਂ ਨੂੰ ਬਹੁਤ ਧਮਕਾ, ਪੂਰਾ ਧਮਕਾ ਸਾਨੂੰ ਜੀ।
ਚੰਨੀ ਸਾਹਿਬ,
ਇਹਨਾਂ ਵੱਲੋਂ ਇੱਕ ਆਰੋਪ ਲਗਾਇਆ ਜਾ ਰਿਹਾ ਕਿ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਹੈ ਇਹਨਾਂ ਨੂੰ ਧਮਕਾ ਰਹੇ ਆ।
ਆ ਮਦਨ ਸਾਹਿਬ
ਕੀ ਏਸੀਪੀ ਰੈਂਕ ਦੇ ਹੈ?
ਏਸੀਪੀ ਰੈਂਕ ਦੇ ਅਫਸਰ ਜਿਹੜੇ ਡਰਾ ਧਮਕਾ ਰਹੇ।
ਨਹੀਂ, ਗੱਲ ਇਹ ਹੈ ਕਿ ਸਰਕਾਰ ਇੱਥੇ ਆ ਕੇ ਬੈਠ ਗਈ ਹੈ, ਮੁੱਖ ਮੰਤਰੀ ਇੱਥੇ ਆ ਗਿਆ, ਇਹਨਾਂ ਦੇ ਮੰਤਰੀ ਇੱਥੇ ਆ ਗਏ।
ਭਾਈ ਇੰਨੇ ਦਾ ਅੱਗੇ ਕਰਿਓ।
ਇਹ ਸਾਡੇ ਹਰ ਨਾਗਰਿਕ ਨੂੰ ਧਮਕਾਉਣਾ ਸ਼ੁਰੂ ਕਰਤਾ। ਧਮਕਾ ਕੇ, ਡਰਾ ਕੇ ਔਰ ਪੈਸੇ ਦੇ ਜ਼ੋਰ ਨਾਲ ਇਹ ਇਲੈਕਸ਼ਨ ਨਹੀਂ ਜਿੱਤੀ ਜਾ ਸਕਦੀ। ਇਹ ਇਲੈਕਸ਼ਨ ਪਿਆਰ ਦੇ ਨਾਲ ਹੀ ਜਿੱਤੀ ਜਾ ਸਕਦੀ ਹੈ ਤੇ ਪਿਆਰ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਸਾਨੂੰ ਲੋਕਾਂ ਨੇ ਪਹਿਲਾਂ ਵੀ ਜਿਤਾਇਆ ਤੇ ਹੁਣ ਵੀ ਜਿਤਾਣਗੇ, ਲੇਕਿਨ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ।
ਮੂੰਹ ਹੀ ਦੋਣਾ ਆ।
ਸਰਕਾਰ ਇਹ ਕੰਮ ਦੇ ਵਿੱਚ ਇੰਟਰਫੀਅਰ ਨਾ ਕਰੇ। ਕੋਰਟ ਨੇ ਆਰਡਰ ਕੀਤੇ ਵੇ, ਕੋਰਟ ਚੋਂ ਪਹਿਲੀ ਤਰੀਕ ਨੂੰ ਕੋਰਟ ਖੁੱਲ ਜਾਣੀ, ਜਿਹੇ ਜਿਹੇ ਆਰਡਰ ਲਿਆਉਣਗੇ ਅਸੀਂ ਉਹ ਆਰਡਰਾਂ ਦਾ ਸਤਿਕਾਰ ਕਰਾਂਗੇ। ਅੱਜ ਆਰਡਰ ਸਾਡੇ ਕੋਲ ਹੈ, ਕੱਲ ਨੂੰ ਇਹਨਾਂ ਕੋਲ ਹੋਣਗੇ ਤਾਂ ਇਹਨਾਂ ਨੂੰ ਹੋਰ ਜਾਣਗੇ। ਕੋਈ ਅੱਜ ਦਾ ਨਹੀਂ ਹੈ, 15 ਸਾਲ ਤੋਂ ਇਹਨਾਂ ਦਾ, ਕਿੰਨੇ ਸਾਲ ਤੋਂ ਕਬਜ਼ਾ ਤੁਹਾਡਾ?
10 ਸਾਲ ਤੋਂ ਜੀ।
10 ਸਾਲ ਤੋਂ ਇਹਨਾਂ ਦਾ ਕਬਜ਼ਾ ਹੈ, ਇਹਨਾਂ ਦਾ ਗੇਟ ਲੱਗਿਆ ਹੋਇਆ, ਇਹ ਇੱਥੇ ਰਹਿ ਅੰਦਰ ਕਬਜ਼ਾ ਹੈ।
ਚੰਨੀ ਸਾਹਿਬ, ਇੱਕ ਗੱਲ ਦੱਸ ਦਿਓ, ਜਿੱਦਾਂ ਤੁਹਾਡੇ ਜਿਹੜੇ ਲੀਡਰ ਹੈਗੇ ਜਿਨ੍ਹਾਂ ਦਾ ਇੱਥੇ ਕਬਜ਼ਾ ਹੈਗਾ, ਉਹ ਕਹਿ ਰਹੇ ਕਿ ਮੈਨੂੰ ਜਿਹੜੇ ਆਲਾ ਅਧਿਕਾਰੀ ਪੁਲਿਸ ਦੇ ਆ ਉਹ ਧਮਕਾ ਰਹੇ, ਤੁਸੀਂ ਐਮਪੀ ਹੋ, ਕਿਆ ਉੱਥੇ ਕਾਰਵਾਈ ਕਰੋਗੇ ਤੁਸੀਂ?
ਦੇਖੋ, ਐਦਾਂ ਹੈ ਕਿ ਐਮਪੀ ਕੋਲ ਕੋਈ ਪਾਵਰ ਨਹੀਂ ਹੁੰਦੀ ਕਿਸੇ ਕੋਲ ਕਾਰਵਾਈ ਕਰਨ ਦੀ, ਲੇਕਿਨ ਇੱਕ ਮੈਂ ਕਹਿ ਦੇਣਾ ਚਾਹੀਦਾ ਕਿ ਪੁਲਿਸ ਸਭ ਦੀ ਸਾਂਝੀ ਹੁੰਦੀ ਹੈ। ਇਸ ਕਰਕੇ ਇੱਕ ਤਰਫਾ ਨਾ ਪੁਲਿਸ ਨੂੰ ਕੰਮ ਕਰਨਾ ਚਾਹੀਦਾ, ਨਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਨਾ ਹੀ ਸਰਕਾਰ ਨੂੰ ਕਰਨਾ ਚਾਹੀਦਾ। ਜਦ ਮੁੱਖ ਮੰਤਰੀ ਬਣ ਜਾਂਦਾ ਹੈ, ਉਹ ਸਭ ਦਾ ਸਾਂਝਾ ਹੁੰਦਾ ਹੈ, ਉਹਨੇ ਨਿਆਂ ਕਰਨਾ ਹੁੰਦਾ ਹੈ। ਇੱਥੇ ਆ ਕੇ ਮੁੱਖ ਮੰਤਰੀ ਨਿਆਂ ਕਰੇ। ਇਹ ਜਿਹੜਾ ਨਜਾਇਜ਼ ਸਾਡੇ ਬੰਦੇ ਨੂੰ ਇੱਕ ਦਿਨ 'ਚ ਥੋੜ੍ਹਾ ਬਣ ਗਈ ਇਹ ਬਿਲਡਿੰਗ, ਆਖਰ ਕਈ ਮਹੀਨਿਆਂ ਤੋਂ ਬਣ ਰਹੀ ਹੈ ਤੇ ਨੀਹਾਂ ਵੀ ਬਣੀਆਂ, ਇਹਦੀ ਨਕਸ਼ੇ ਵੀ ਪਾਸ ਹੋਏ ਆ, ਅੱਜ ਤੱਕ ਤਾਂ ਕੋਈ ਆਇਆ ਨਹੀਂ। ਆ ਹੁਣ ਵੋਟਾਂ ਆ ਗਈਆਂ ਤਾਂ ਸਾਰਾ ਕੁਝ ਹੋ ਗਿਆ ਕੰਮ ਖਰਾਬ। ਇਸ ਕਰਕੇ ਅਸੀਂ
ਸਾਰਾ ਆਪਣਾ ਆਰਡਰ ਜੀ, ਆਰਡਰ
ਚੰਨੀ ਸਾਹਿਬ,
ਇਹ ਇਹਨਾਂ ਪਾਸੇ ਸਟੇ ਵੀ ਹੈ।
ਦੂਸਰੀ ਪਾਰਟੀ ਦਾ ਪਤਾ ਕਰੋਗੇ ਕੌਣ ਹੈਗੀ ਦੂਜੀ ਪਾਰਟੀ?
ਯਾਰ ਮੈਂ ਕਿਉਂ ਪਤਾ ਕਰਾਂ?
ਇਹਨਾਂ ਨੂੰ ਪੁੱਛੋ ਜਿਹੜੇ।
ਦੂਸਰੀ ਪਾਰਟੀ ਇਸ ਟਾਈਮ ਤਾਂ ਪ੍ਰਸ਼ਾਸਨ ਬਣਿਆ ਹੋਇਆ, ਪ੍ਰਸ਼ਾਸਨ ਇੱਥੇ ਆ ਕੇ ਦੂਸਰੀ ਪਾਰਟੀ ਦੀ ਲੜਾਈ ਲੜ ਰਿਹਾ, ਸਿਰਫ ਇਸ ਕਰਕੇ ਕਿ ਇੱਧਰ ਐਮਸੀ ਹੈ ਤੇ ਇਹਨੂੰ ਤੋੜਨਾ, ਇਹ ਤਰੀਕਾ ਚੱਲਣਾ ਨਹੀਂ।
ਉਹ ਸਰ, ਕੀ ਹੈ ਪੂਰਾ?
ਕੀ ਮਾਮਲਾ ਸੀ ਇਹ ਸਰ?
ਦਕੋਹਾ ਦੀ ਧਰਤੀ ਤੇ ਇੱਥੇ ਜਿਹੜੀ ਇਹ ਪ੍ਰਾਪਰਟੀ ਹੈ ਤੇ ਉਹਦਾ ਜਿਹੜੇ ਦੋ ਪਾਰਟੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵਿਜੇ ਦਕੋਹਾ ਤੇ ਦੂਸਰੀ ਪਾਰਟੀ ਜਿਹੜਾ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਹੈ, ਉਹਨਾਂ ਦੇ ਅਮਨ ਲਾਲੀ ਜੀ, ਉਹਨਾਂ ਵੱਲੋਂ ਇਸ ਪ੍ਰਾਪਰਟੀ ਦਾ ਦੋਨਾਂ ਵੱਲੋਂ ਕਲੇਮ ਕੀਤਾ ਜਾਂਦਾ ਕਿ ਇਹ ਦੋਨਾਂ ਦੀ ਪ੍ਰਾਪਰਟੀ ਹੈ। ਜਿਹਦੇ ਸੰਬੰਧ ਵਿੱਚ ਪਿਛਲੇ ਮਹੀਨੇ ਮਾਰਚ ਵਿੱਚ ਕਿ ਅਪ੍ਰੈਲ ਵਿੱਚ ਨਿਸ਼ਾਨਦੇਹੀ ਜਿਹੜੀ ਹੋਈ, ਮਾਰਚ ਵਿੱਚ ਨਿਸ਼ਾਨਦੇਹੀ ਕਰਵਾਈ ਗਈ ਸੀਗੀ, ਜਿਹਦੇ ਵਿੱਚ ਸਾਡੇ ਪੁਲਿਸ ਅਫੀਸ਼ੀਅਲਸ ਮੌਕੇ ਤੇ ਆਏ ਸੀਗੇ, ਸਾਡੇ ਰੈਵਨਿਊ ਡਿਪਾਰਟਮੈਂਟ ਦੇ ਜਿਹੜੇ ਸੀਨੀਅਰ ਅਫੀਸ਼ੀਅਲ ਸੀਗੇ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਸੀਗੀ ਇਸ ਸਾਰੇ ਜਗ੍ਹਾ ਦੀ। ਨਿਸ਼ਾਨਦੇਹੀ ਦੇ ਵਿੱਚ ਦੋਨੋਂ ਪਾਰਟੀਆਂ ਇਨਵੋਲਵ ਹੋਈਆਂ ਸੀਗੀਆਂ। ਉਦੋਂ ਨਿਸ਼ਾਨਦੇਹੀ ਕਰਵਾ ਕੇ ਦੋਨੋਂ ਪਾਰਟੀਆਂ ਨੂੰ ਉਹਦੇ ਬਾਰੇ ਦੱਸਿਆ ਗਿਆ। ਹੁਣ ਜਿਹੜੇ 3-4 ਦਿਨ ਤੋਂ ਇੱਥੇ ਵਿਜੇ ਦਕੋਹਾ ਪਾਰਟੀ ਵੱਲੋਂ ਇੱਥੇ ਉਸਾਰੀ ਕੀਤੀ ਜਾ ਰਹੀ ਸੀਗੀ ਕਿ ਇਹ ਦੱਸ ਕੇ ਕਿ ਇਹ ਮੇਰੀ ਜਗ੍ਹਾ ਹੈ ਤੇ ਮੈਂ ਆਪਣੀ ਜਗ੍ਹਾ ਤੇ ਉਸਾਰੀ ਕਰ ਰਿਹਾ, ਜਦ ਕਿ ਦੂਸਰੀ ਪਾਰਟੀ ਨੇ ਮਿਊਨਿਸਪਲ ਕਾਰਪੋਰੇਸ਼ਨ ਅਤੇ ਡਿਪਟੀ ਕਮਿਸ਼ਨਰ ਆਫਿਸ ਦੇ ਵਿੱਚ ਕੰਪਲੇਂਟਸ ਦਿੱਤੀਆਂ, ਨਾਲ ਹੀ ਸਾਡੇ ਸੀਪੀ ਕਮਿਸ਼ਨਰ ਆਫਿਸ ਵਿੱਚ ਵੀ ਕੰਪਲੇਂਟਸ ਦਿੱਤੀਆਂ ਤੇ ਦੱਸਿਆ ਗਿਆ ਕਿ ਨਾਲ ਉਹਨਾਂ ਨੇ ਆਪਣਾ ਰਿਕਾਰਡ ਲਗਾ ਕੇ, ਜਿਹੜੇ ਉਹਨਾਂ ਕੋਲ ਪ੍ਰੂਫ ਸੀਗੇ ਉਹਦਾ ਰਿਕਾਰਡ ਲਗਾ ਕੇ ਉਹਨਾਂ ਨੇ ਇਹ ਕੰਮ ਨੂੰ ਰੁਕਵਾਉਣ ਦੇ ਵਾਸਤੇ ਉਹਨਾਂ ਨੇ ਮੰਗ ਕੀਤੀ, ਜਿਹਦੇ ਬਿਹਾਫ ਦੇ ਉੱਤੇ ਅਸੀਂ ਜਿਹੜੀ ਡਿਪਟੀ ਕਮਿਸ਼ਨਰ jallandhar ਅਤੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਜਿਹੜੇ jallandhar ਨੇ, ਉਹਨਾਂ ਨੂੰ ਉਸ ਸੰਬੰਧੀ ਜਿਹੜੀ ਹੈਗੀ ਉਹਨਾਂ ਕੋਲ ਰਿਕਾਰਡ ਮੁਹੱਈਆ ਕਰਾਉਣ ਲਈ ਕਿਹਾ ਗਿਆ, ਜੋ ਕਿ ATP ਜਿਹੜੇ ਟਾਊਨ ਪਲੈਨਰ ਨੇ ਉਹਨਾਂ ਵੱਲੋਂ ਤੇ ਜਿਹੜੇ ਮੌਕੇ ਦੇ ਤਹਿਸੀਲਦਾਰ, ਪਟਵਾਰੀ ਸਾਰਿਆਂ ਵੱਲੋਂ ਰਿਪੋਰਟਸ ਦਿੱਤੀਆਂ ਗਈਆਂ ਨੇ ਕਿ ਇਹ ਜਿਹੜੀ ਜਗ੍ਹਾ ਹੈ ਇਹਦੀ ਮਾਲਕੀ ਕਾਗਜ਼ਾਂ ਦੇ ਵਿੱਚ ਇਹ ਅਮਨ ਲਾਲੀ ਦੇ ਨਾਮ ਤੇ ਬੋਲਦੀ ਹੈ, ਜੋ ਉਹਨਾਂ ਰਿਕਾਰਡ ਸਾਨੂੰ ਪ੍ਰੈਜ਼ੈਂਟ ਕੀਤਾ ਸਿਵਲ ਅਥਾਰਟੀਜ਼ ਵੱਲੋਂ। ਇਸ ਸੰਬੰਧ ਵਿੱਚ ਕੱਲ ਇੱਥੇ ਸਿਵਲ ਦੇ ਪ੍ਰਸ਼ਾਸਨ ਦੇ ਜਿਹੜੇ ਨੁਮਾਇੰਦੇ ਸੀਗੇ ਅਤੇ ਜਿਹੜੇ ATP corporation ਦੇ ਨੁਮਾਇੰਦੇ ਸੀਗੇ, ਇਹਨਾਂ ਨੂੰ ਇਸ ਚੀਜ਼ ਸੰਬੰਧੀ ਦੱਸਣ ਆਏ ਕਿ ਤੁਸੀਂ ਕਿਉਂਕਿ ਇਹ ਪ੍ਰਾਪਰਟੀ ਦਾ ਡਿਸਪਿਊਟ ਚੱਲ ਰਿਹਾ, ਤੁਸੀਂ ਜਿੰਨੀ ਦੇਰ ਤੱਕ ਕੋਈ ਹੱਲ ਨਹੀਂ ਹੋ ਜਾਂਦਾ ਇਹਦਾ, ਜਿੰਨੀ ਦੇਰ ਤੱਕ ਇਹਨੂੰ ਪੱਕੇ ਤੌਰ ਤੇ ਯਕੀਨੀ ਨਹੀਂ ਬਣ ਜਾਂਦਾ ਕਿ ਇਹ ਕਿਹਦੀ ਪ੍ਰਾਪਰਟੀ ਹੈ ਤੇ ਇਹਦਾ ਕਾਬਜ ਕੌਣ ਹੈ, ਕੌਣ ਇੱਥੇ ਕੰਸਟਰਕਸ਼ਨ ਕਰ ਰਿਹਾ, ਤੁਸੀਂ ਉਨੀ ਦੇਰ ਵਾਸਤੇ ਇਹ ਜਗ੍ਹਾ ਮਤਲਬ ਕੰਸਟਰਕਸ਼ਨ ਰੋਕ ਦਿੱਤੀ ਜਾਵੇ।
ਅਦਰਵਾਈਜ਼ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਹੋ ਸਕਦੀ ਹੈ। ਸੋ ਸਾਡਾ ਵੀ ਇਹਨਾਂ ਨੂੰ ਇਹੀ, ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਗ੍ਹਾ ਤੇ ਇੱਥੇ ਹੀ ਰਹਿਣੀ ਹੈ, ਜਗ੍ਹਾ ਕਿਤੇ ਚਲੇ ਨਹੀਂ ਜਾਣੀ, ਇੱਥੇ ਹੀ ਹੈ। ਸੋ ਜਿੰਨੀ ਦੇਰ ਤੱਕ ਸਿਵਲ ਪ੍ਰਸ਼ਾਸਨ, municipal corporation as well as ਜਿਹੜੇ ਪੁਲਿਸ ਡਿਪਾਰਟਮੈਂਟ ਹੈ, ਉਹ ਕਨਫਰਮ ਨਹੀਂ ਹੋ ਜਾਂਦਾ, ਅਸ਼ੋਰ ਨਹੀਂ ਹੋ ਜਾਂਦਾ, ਇੱਥੇ ਕੰਸਟਰਕਸ਼ਨ ਨਾ ਕੀਤੀ ਜਾਵੇ, ਕਿਉਂਕਿ ਜੇਕਰ ਉਹ ਧੱਕੇ ਨਾਲ ਕੰਸਟਰਕਸ਼ਨ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਦੂਜੀ ਪਾਰਟੀ ਵੀ ਅੱਗਿਓਂ ਆਪਣੇ ਜਿਹੜੀ ਬੰਦੇ ਲੈ ਕੇ ਆਣਗੇ। ਮੈਂ ਨਹੀਂ ਚਾਹੁੰਦਾ ਕਿ ਇਲੈਕਸ਼ਨ ਦੇ ਦਿਨ ਨੇ ਤੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਅ ਐਂਡ ਆਰਡਰ ਦੀ ਗੱਲਬਾਤ ਹੋਵੇ, ਕੋਈ ਵੀ ਕਿਸੇ ਵੀ ਵਿਅਕਤੀ ਦਾ ਕੋਈ ਵੀ ਨੁਕਸਾਨ ਹੋਵੇ। ਮੇਰੀ ਇਹੀ ਰਿਕੁਐਸਟ ਹੈ ਦੋਨੋਂ ਪਾਰਟੀਆਂ ਨੂੰ, ਤੇ ਅਸੀਂ ਦੋਨੋਂ ਪਾਰਟੀਆਂ ਨੂੰ ਇਹੀ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਦੇਰ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ, ਸਟੇਟਸ ਕੋ, ਕੋਈ ਵੀ ਇਹਦੇ ਵਿੱਚ ਕੋਈ ਵੀ ਅੱਗੇ ਉਸਾਰੀ ਨਾ ਕਰੇ।
ਉਹ ਕਹਿ ਰਹੇ ਕਿ ਸਾਡੇ ਕੋਲ ਕੋਰਟ ਵੱਲੋਂ ਸਟੇ ਵੀ ਹੈਗਾ ਹੈ।
ਵਿਜੇ ਕੋਈ
ਜੀ, ਕੋਰਟ ਵੱਲੋਂ ਇਸ ਟਾਈਮ ਦੇ ਉੱਤੇ ਛੁੱਟੀਆਂ ਚੱਲ ਰਹੀਆਂ ਨੇ। ਕੋਰਟ ਵੱਲੋਂ ਇੱਕ ਪਾਰਟੀ ਨੇ, ਹੁਣ ਅੱਜ ਫਰਾਈਡੇ ਹੈ, ਸੈਟਰਡੇ ਸੰਡੇ ਅੱਗੇ ਛੁੱਟੀ ਆ ਜਾਣੀ। ਹੁਣ ਅਸੀਂ ਦੂਸਰੀ ਪਾਰਟੀ ਨੂੰ ਮੌਕਾ ਤਾਂ ਦੇਣਾ ਕਿ ਇਹੀ ਜਿਹੜਾ ਮੈਂ ਪੁਆਇੰਟ ਕਿਹਾ ਕਿ ਜਗ੍ਹਾ ਨੇ ਕਿਤੇ ਨਹੀਂ ਚਲੇ ਜਾਣਾ, ਜਿਹਦੀ ਹੈ ਉਹਦੀ ਹੀ ਰਹਿਣੀ ਹੈ। ਕਿਤੇ ਜੀ, ਅਸੀਂ ਹਜੇ ਤੱਕ ਨਹੀਂ ਵੇਖਿਆ।
ਸਟੇ ਹੈਗਾ ਉਹਨਾਂ ਕੋਲ?
ਜੋ ਦਿਖਾਣਗੇ ਉਹ ਵੀ ਅਸੀਂ ਜਿਹੜਾ ਹੈਗਾ ਸਟੇ ਵੀ ਜਿਹੜਾ ਸਿਵਲ ਅਥਾਰਟੀਜ਼ ਨੇ ਦੇਖਣਾ ਹੈ। ਸਾਡਾ ਕੰਮ ਸਿਰਫ ਤੇ ਸਿਰਫ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਕਿ ਲੜਾਈ ਝਗੜਾ ਨਾ ਹੋਵੇ।
ਇੱਕ ਐਮਪੀ ਸਾਹਿਬ ਦਾ ਕਹਿਣਾ ਕਿ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਚਰਨਜੀਤ ਸਿੰਘ ਚੰਨੀ ਹੋਰੀ ਕਹਿ ਰਹੇ ਨੇ ਕਿ ਬਈ ਇਹ ਤਾਂ
ਨਹੀਂ ਜੀ, ਇਹੋ ਜੀ ਇਲੈਕਸ਼ਨ ਦਾ ਇੱਕ ਦੌਰ ਚੱਲ ਰਿਹਾ, ਇਹੋ ਜਿਹੇ ਜਿਹੜੇ ਚੀਜ਼ਾਂ ਨੇ, ਇਹਦੇ ਬਾਰੇ ਅਸੀਂ ਕਮੈਂਟ ਨਹੀਂ ਕਰ ਸਕਦੇ, ਬਟ ਸਾਡੇ ਵੱਲੋਂ ਇਹੋ ਜਿਹਾ ਕੋਈ ਕਿਸੇ ਨੂੰ ਕੋਈ ਪ੍ਰੈਸ਼ਰ ਨਹੀਂ। It's a non political issue, ਇੱਕ ਜਗ੍ਹਾ ਦਾ ਮਸਲਾ ਹੈ ਤੇ ਜਿਹਨੂੰ
ਐਮਪੀ ਸਾਹਿਬ, ਐਮਪੀ ਸਾਹਿਬ।
ਦੂਸਰੀ ਪਾਰਟੀ ਵੱਲੋਂ ਧਮਕਾਉਣ ਦੀ ਵੀ ਅਲੀਗੇਸ਼ਨ
ਚੰਨੀ ਹੋਰੀ
ਨਹੀਂ,
ਲਗਾਈ ਤੁਹਾਡੇ ਵੱਲੋਂ,
ਐਲੀਗੇਟ ਕਰ ਰਹੇ ਨੇ ਕਿ
ਇਹੋ ਜੀ ਕੋਈ ਗੱਲ
ਤੁਹਾਡੇ ਉੱਤੇ ਕਿ ਐਸਪੀ ਰੈਂਕ ਦੇ, ਏਐਸਪੀ ਰੈਂਕ ਦੇ ਧਮਕਾ ਰਹੇ ਉਹਦਾ।
ਜੇ ਮੈਂ ਧਮਕਾਉਣਾ ਹੈ ਤਾਂ ਮੈਂ ਇਦਾਂ ਬਰੀਫ ਥੋੜੀ ਤੁਹਾਨੂੰ ਕਰਦਾ।
ਠੀਕ ਹੈ ਜੀ, thank you.
Okay, thank.